ਇਹ ਹੈ ਜੀ ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਬਰਨਾਲਾ, ਸਾਨੂੰ ਬੜੇ ਕਲੀਅਰ ਆਦੇਸ਼ ਨੇ ਕਿ ਕੋਈ ਵੀ ਬੰਦਾ, ਕਿਉਂਕਿ ਅੱਜ ਅਸੀਂ ਬੜੇ ਹੀ ਖਤਰਨਾਕ ਤੇ ਬੜੇ ਹੀ ਇੰਟਰਸਟਿੰਗ ਸੋਸ਼ਲ ਮੀਡੀਆ ਦੇ ਦੌਰ ਚੋਂ ਗੁਜ਼ਰ ਰਹੇ ਹਾਂ। ਕੋਈ ਵੀ ਬੰਦਾ ਅਗਰ ਨਸ਼ੇ ਨੂੰ ਪ੍ਰਮੋਟ ਕਰਦਾ ਹੈ ਜਾਂ ਕਿਸੇ ਨੂੰ ਡੀਫੇਮ ਕਰਦਾ ਹੈ ਔਰ ਜਾਂ ਗਨ ਕਲਚਰ ਨੂੰ ਬੜਾਵਾ ਦਿੰਦਾ, ਉਹਦੇ ਨਾਲ ਬੜੀ ਸਖਤੀ ਨਾਲ ਨਜਿੱਠਿਆ ਜਾਊਗਾ। ਉਸੇ ਸਿਲਸਿਲੇ ਦੇ ਵਿੱਚ ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਇੰਸਟਾਗ੍ਰਾਮ ਤੇ ਇੱਕ ਅਕਾਊਂਟ ਹੈ ਲਵੀ/PB19, ਉਹਦੇ ਉੱਤੇ ਵੀਡੀਓ ਅਪਲੋਡ ਕੀਤੀਆਂ ਗਈਆਂ, ਜਿਹਦੇ ਵਿੱਚ ਬੰਦਿਆਂ ਨੇ ਚੱਕਵੇਂ ਗਾਣੇ ਲਾਏ ਹੋਏ ਆ ਔਰ ਫਾਇਰ ਕਰ ਰਹੇ ਆ। ਔਰ ਉਹਦੇ ਵਿੱਚ ਇੱਕ ਬੰਦਾ ਜਦੋਂ ਫਾਇਰ ਕਰ ਰਿਹਾ ਤਾਂ ਉਹਦੇ ਕੋਲ ਬੱਚੇ ਵੀ ਖੜੇ ਆ ਔਰ ਉਹ ਬੜੀ ਹੀ ਲਾਪਰਵਾਹੀ ਨਾਲ ਫਾਇਰ ਕਰ ਰਿਹਾ ਔਰ ਜਿਹਦੇ ਵਿੱਚ ਉਹ ਬੱਚਿਆਂ ਦੀ ਜਾਨ ਦਾ ਜੋਖਮ ਬਣ ਸਕਦਾ ਸੀ ਔਰ ਇਹਦੇ ਨਾਲ ਸਮਾਜ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਦਾ ਹੈ। ਤਾਂ ਦੋ ਬੰਦਿਆਂ ਦੇ ਖਿਲਾਫ FIR number 28 ਮਿਤੀ 17/5/2025 ਤੇ ਸੈਕਸ਼ਨ 125, 223 BNS ਦੇ ਤਹਿਤ FIR ਦਰਜ ਰਜਿਸਟਰ ਹੋ ਗਈ ਆ ਥਾਣਾ ਸਹਿਣਾ ਦੇ ਵਿੱਚ। ਔਰ ਇਹ ਦੋ ਬੰਦੇ ਨੇ, ਇੱਕ ਲਵਪ੍ਰੀਤ ਤੇ ਇੱਕ ਹੈ ਜੀ ਅੰਗਰੇਜ਼ ਸਿੰਘ। ਇਹ ਦੋਨੇ ਭਗਤਪੁਰਾ ਮੌੜ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਦੇ ਵਾਸੀ ਹੈ। ਇਹਨਾਂ ਦੇ ਖਿਲਾਫ FIR ਹੋ ਗਈ ਹੈ ਔਰ ਜਲਦੀ ਇਹਨਾਂ ਨੂੰ ਅਰੈਸਟ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਜਿਹੜੇ ਵੀਡੀਓ ਦੇ ਵਿੱਚ ਹਥਿਆਰ ਵਰਤੇ ਗਏ, ਬਰਾਮਦ ਹੋ ਗਏ ਸਰ?
ਨਹੀਂ, ਅਜੇ ਹਥਿਆਰ ਬਰਾਮਦ ਨਹੀਂ ਹੋਏ, ਪਰ ਜਲਦੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਜਲਦੀ ਹਥਿਆਰ ਬਰਾਮਦ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਬਾਈ, ਆਪਣਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਭਗਤਪੁਰਾ ਮੌੜ ਹੈ ਜੀ।
ਅੱਛਾ, ਆਪਣਾ ਕੀ ਪੱਖ ਹੈ ਜੀ, ਕਿਹੜਾ ਵੀਡੀਓ ਵਾਇਰਲ ਹੋਈ ਹੈ ਤੁਹਾਡੀ?
ਇਹ ਵੀਡੀਓ ਬਾਈ ਬਹੁਤ ਜ਼ਿਆਦਾ ਪੁਰਾਣੀ ਹੈ, 2022 ਤੋਂ ਪਹਿਲਾਂ ਦੀ ਵੀਡੀਓ ਆ, ਠੀਕ ਆ। ਉਦੋਂ ਮੇਰੇ ਸਿਰ ਤੇ ਕੇਸ ਵੀ ਰੱਖੇ ਸੀ, ਇੱਕ ਮੋਨਾ ਸੀ ਮੈਂ। ਹੁਣ ਤਾਂ ਜਦੋਂ ਮੇਰੇ 3 ਸਾਲ ਹੋ ਗਏ ਕੇਸ ਰੱਖਿਆ ਨੂੰ, ਤੇ ਉਦੋਂ ਦੀ ਵੀਡੀਓ ਬਣਾਈ ਹੋਈ ਆ। ਇਹ ਉਦੋਂ ਦੀ ਵੀਡੀਓ ਚੱਕ ਕੇ ਹੁਣ ਇੱਕ ਸਿਆਸੀ ਰੰਜ ਦੀ ਭੇਟ ਚੜਾ ਲਈ ਪਿੰਡ ਦੇ ਕੁਝ ਵਿਰੋਧੀ ਧਿਰ ਨੇ। ਉਹ ਵਿਰੋਧੀ ਧਿਰ ਨੇ ਸਾਡੇ ਤੇ ਹੁਣ ਮੰਨ ਲਓ ਵੀ 2022 ਤੋਂ ਪਹਿਲਾਂ ਦੀ ਵੀਡੀਓ ਵਾਲਾ ਹੁਣ ਕੇਸ ਚੱਕ ਲਿਆ। ਇਹ ਮੇਰੇ ਕੋਈ ਹੁਣ ਇੰਸਟਾਗ੍ਰਾਮ ਅਕਾਊਂਟ ਤੇ ਵੀ ਵੀਡੀਓ ਨਹੀਂ ਹੈਗੀ। ਇਹ ਇੱਕ ਹਾਈਲਾਈਟ ਸਟੋਰੀ ਸੀ ਸਿਰਫ, ਕੋਈ ਪੋਸਟ ਨਹੀਂ ਸੀ ਇਹ। ਇਹ ਸਿਰਫ ਸਿਆਸੀ ਰੰਜ ਦੀ ਭੇਟ ਚੜੀ ਆ। ਇਹਦੇ ਵਿੱਚ ਕੋਈ ਕੋਈ ਗੱਲ ਬਾਹਲੀ ਹੈ ਨਹੀਂ, ਕੋਈ ਬਾਹਲਾ ਮੁੱਦਾ ਨਹੀਂ ਇਹ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਚੀਜ਼ ਦੀ ਗੌਰ ਨੂੰ ਛੱਡ ਕੇ ਸਾਨੂੰ ਇਹ ਚੀਜ਼, ਚਲੋ ਜਿਹੜੀ ਹੱਥੋਂ ਪੁਰਾਣੀ ਗਲਤੀ ਹੋਈ ਆ, ਉਹ ਅਸੀਂ ਮੰਨਦੇ ਆ ਵੀ ਇਹ ਚੀਜ਼ ਨੂੰ ਛੱਡਿਆ ਜਾਵੇ, ਹੋਰ ਚੀਜ਼ਾਂ ਤੇ ਧਿਆਨ ਦਿੱਤਾ ਜਾਵੇ। ਇਹ ਚੀਜ਼ਾਂ ਦੇ ਵਿੱਚ ਕੁਝ ਨਹੀਂ। ਜੇ ਅੱਜ ਦੀ ਵੀਡੀਓ ਹੋਵੇ ਤਾਂ ਅਸੀਂ ਮੰਨੀਏ, ਬਹੁਤ ਜ਼ਿਆਦਾ ਪੁਰਾਣੀ ਵੀਡੀਓ ਆ।